ਅੱਜ ਜਿਹੜਾ ਇਹ ਧਰਨਾ ਭੰਡਾਰੀ ਪੁਲ ਤੇ ਦਿੱਤਾ ਜਾ ਰਿਹਾ, ਪੰਜਾਬ ਪ੍ਰਾਪਰਟੀ ਐਸੋਸੀਏਸ਼ਨ ਵੱਲੋਂ ਸਾਡੇ ਪ੍ਰਧਾਨ ਜਿਹੜੇ ਰਾਮਪਾਲ ਜੀ ਨੇ, ਇਹਨਾਂ ਦੀ ਰਹਿਨੁਮਾਈ ਦੇ ਹੇਠ, ਕਿਉਂਕਿ ਜ਼ਮੀਨਾਂ ਦੇ ਕਾਰੋਬਾਰ ਨਾਲ ਸੰਬੰਧਿਤ, ਪ੍ਰਾਪਰਟੀ ਦੇ ਕਾਰੋਬਾਰ ਨਾਲ ਸੰਬੰਧਿਤ NOC ਦੀ ਜਿਹੜੀ ਸ਼ਰਤ ਪਿਛਲੇ ਜਦੋਂ ਦੀ ਸਰਕਾਰ ਬਣੀ ਉਦੋਂ ਦੀ ਲੱਗੀ ਹੈ ਔਰ ਕਾਰੋਬਾਰ ਸਾਰਾ ਤਬਾਹ ਹੋ ਗਿਆ। ਹੁਣ ਇਹ ਜਿੰਨੇ ਲੋਕ ਨੇ, ਇਹਨਾਂ ਦਾ ਪਿਛਲਾ ਪੁਸ਼ਤੈਨੀ ਕਾਰੋਬਾਰ ਹੈ, ਇਹ ਪ੍ਰਾਪਰਟੀ ਡੀਲਰ ਦਾ ਕੰਮ ਕਰਦੇ ਆ ਔਰ ਲੋਕਾਂ ਦੇ ਝਗੜੇ ਪੈ ਗਏ ਨੇ, ਬੁਰੇ ਹਾਲਾਤ ਨੇ। ਪਰ 2.5 ਸਾਲ ਬੀਤਣ ਤੇ ਵੀ ਸਰਕਾਰ ਇਹਦੇ ਤੇ ਕੋਈ ਮਤਲਬ ਇਹਨੂੰ ਕੋਈ ਪ੍ਰਬੰਧ ਨਹੀਂ ਇਹਦਾ ਕਰ ਸਕੀ ਵੀ ਕਿਵੇਂ ਇਹਦਾ ਹੱਲ ਕਰਨਾ। ਜੇ ਹੁਣ ਹੋਇਆ ਹੀ ਹੋਇਆ ਤੇ ਇੱਕ ਬਿੱਲ ਪਾਸ ਕਰਕੇ ਪਾਪਰਾ 2024 ਜਿਹੜਾ ਆ, ਉਹ ਐਕਟ ਜਿਹੜਾ ਆ ਗਵਰਨਰ ਨੂੰ ਭੇਜਤਾ। ਹੁਣ ਕਹੀ ਜਾਂਦੇ ਗਵਰਨਰ ਨੇ ਸਾਈਨ ਨਹੀਂ ਕੀਤਾ। ਬਾਕੀ ਬਿੱਲ ਹੋ ਗਏ ਨੇ, ਇੱਕ ਗਵਰਨਰ ਸਾਈਨ ਕਿਉਂ ਨਹੀਂ ਹੋਇਆ? ਜੇ ਨਹੀਂ ਹੋਇਆ ਤਾਂ ਮੁੱਖ ਮੰਤਰੀ ਸਾਹਿਬ ਆਪ ਜਾ ਕੇ ਕਰਾਉਣ। ਇਸ ਕਾਰੋਬਾਰ ਨੇ ਤਬਾਹ ਕਰਕੇ ਰੱਖ ਦਿੱਤਾ ਲੋਕਾਂ ਨੂੰ, ਕਿਉਂਕਿ ਦੇਖੋ ਜ਼ਮੀਨਾਂ ਦਾ ਕੰਮ ਹਰ ਬੰਦੇ ਨਾਲ ਸੰਬੰਧ ਰੱਖਦਾ, ਭਾਵੇਂ ਕੋਈ ਰੇਹੜੀ ਲਾਉਂਦਾ, ਭਾਵੇਂ ਕੋਈ ਫਰੂਟ ਦੀ ਦੁਕਾਨ ਕਰਦਾ, ਭਾਵੇਂ ਕੋਈ ਕਰਿਆਨੇ ਦੀ ਕਰਦਾ, ਭਾਵੇਂ ਵੱਡਾ ਸ਼ੋਰੂਮ ਹੈ, ਭਾਵੇਂ ਏਜੰਸੀਆਂ ਨੇ, ਭਾਵੇਂ ਕਰੋੜਾਂਪਤੀ ਹੈ, ਸਾਰਿਆਂ ਦਾ ਕਾਰੋਬਾਰ ਹੈ। ਫਿਰ ਇਸ ਕਾਰੋਬਾਰ ਦੇ ਨਾਲ ਅੱਗੇ ਘਰ ਬਣਨੇ ਨੇ, ਘਰਾਂ ਦੇ ਨਾਲ 30 30 40 40 ਮਹਿਕਮੇ ਲੱਗੇ ਨੇ, ਲੇਬਰ ਆ, ਉਹ ਸਾਰੇ ਕਾਰੋਬਾਰ ਇਹਦੇ ਨਾਲ ਜੁੜੇ ਨੇ। ਸਾਰੇ ਕਾਰੋਬਾਰ ਰੁਕੇ ਪਏ ਨੇ ਇਹਨਾਂ ਦੀਆਂ ਨਲਾਇਕੀਆਂ ਕਰਕੇ। ਇਹ ਲੋਕ ਬਾਰ-ਬਾਰ ਧਰਨੇ ਲਾਉਂਦੇ ਨੇ, ਇਹਨਾਂ ਨੂੰ ਫੜਿਆ ਜਾਂਦਾ, ਇਹਨਾਂ ਦੇ ਪਰਚੇ ਕੀਤੇ ਜਾਂਦੇ, ਜਦੋਂ ਮੁੱਖ ਮੰਤਰੀ ਆਉਂਦਾ ਇਹਨਾਂ ਨੂੰ ਨਜ਼ਰਬੰਦ ਕਰ ਦਿੱਤਾ ਜਾਂਦਾ। ਇਹ ਕੋਈ ਗੱਲ ਹੈ? ਲੋਕਤੰਤਰ ਹੈ, ਤੁਸੀਂ ਮਸਲਾ ਹੱਲ ਕਰਨ ਦੀ ਬਜਾਏ ਇਹਨਾਂ ਨਾਲ ਟਕਰਾਅ ਚ ਆਉਣ ਡੇ ਨੇ ਔਰ ਮਹਿੰਗੇ ਭਾਅ ਦੀਆਂ NOC ਕੱਟੀਆਂ ਜਾ ਰਹੀਆਂ ਨੇ ਔਰ ਬਹੁਤ ਮਹਿੰਗੇ ਡਬਲ ਡਬਲ ਰੇਟ ਲੈ ਕੇ, ਜਿਹੜੇ ਕੋਈ 10,000 ਰੁਪਈਏ ਦਾ ਕੰਮ ਹੈ, ਉਹ 2-2 ਲੱਖ ਰੁਪਈਆ ਲੈ ਕੇ ਲੋਕ ਕੰਮ ਕਰਾ ਰਹੇ ਨੇ। ਇਸ ਕਰਕੇ ਇਹਨਾਂ ਨੇ ਧਰਨਾ ਦਿੱਤਾ। ਮੈਂ ਔਰ ਸਾਡੇ ਸਾਬਕਾ ਵਿਧਾਇਕ ਔਰ ਚੇਅਰਮੈਨ ਸਾਹਿਬ ਜਿਹੜੇ ਨੇ ਜੁਗਲ ਕਿਸ਼ੋਰ ਸ਼ਰਮਾ ਜੀ, ਉਹ ਪਹੁੰਚੇ ਨੇ, ਸਾਡੇ ਬਲਾਕ ਪ੍ਰਧਾਨ ਰਖੜਾ ਜੀ ਨੇ ਔਰ ਹੋਰ ਵੀ ਸਾਰੇ ਪ੍ਰੋਮੀਨੈਂਟ ਜਿਹੜੀਆਂ ਹਸਤੀਆਂ ਨੇ ਇੱਥੇ ਧਰਨੇ ਤੇ ਬੈਠੀਆਂ ਨੇ। ਅਸੀਂ ਇਹਨਾਂ ਦੇ ਸਮਰਥਨ ਵਾਸਤੇ ਪਹੁੰਚੇ ਹਾਂ ਕਿ ਸਰਕਾਰ ਛੇਤੀ ਧਿਆਨ ਦੇਵੇ, ਉਸ ਐਕਟ ਤੇ ਮੁੱਖ ਮੰਤਰੀ ਸਾਹਿਬ ਗਵਰਨਰ ਨੂੰ ਮਿਲ ਕੇ ਸਾਈਨ ਕਰਾਉਣ ਤਾਂ ਕਿ ਲੋਕਾਂ ਨੂੰ ਰਾਹਤ ਮਿਲ ਸਕੇ।
ਦੇਖੋ, Punjab Real Estate Dealers and Coloniser Association ਵੱਲੋਂ ਜਿਹੜਾ ਅੱਜ ਧਰਨਾ ਦਿੱਤਾ ਜਾ ਰਿਹਾ, ਅੱਜ 2 ਅਕਤੂਬਰ ਹੈ, ਗਾਂਧੀ ਜੀ ਦੀ ਜਯੰਤੀ ਆ ਤੇ ਗਾਂਧੀ ਜੀ ਨੇ ਦੱਸਿਆ ਸੀ ਵੀ ਕੋਈ ਵੀ ਤੁਹਾਨੂੰ ਪ੍ਰੋਬਲਮ ਹੋਵੇ, ਸਮੱਸਿਆ ਹੋਵੇ, ਸਮਾਜ ਹਿੱਤ ਵਾਸਤੇ ਜਾਂ ਲੋਕ ਹਿੱਤ ਵਾਸਤੇ ਬੜਾ ਸ਼ਾਂਤਮਈ ਤੁਸੀਂ ਪ੍ਰਦਰਸ਼ਨ ਕਰ ਸਕਦੇ ਜੇ। ਦੇਖੋ, ਅੱਗੇ ਚਾਰ ਵਾਰੀ, ਪੰਜ ਵਾਰੀ ਮੁੱਖ ਮੰਤਰੀ ਸਾਹਿਬ ਇੱਥੇ ਆਏ ਆ ਤੇ ਜੇ ਅਸੀਂ ਧਰਨਾ ਦੇਣ ਦੀ ਜਾਂ ਕੋਈ ਪ੍ਰੋਟੈਸਟ ਕਰਨ ਦੀ ਕੋਸ਼ਿਸ਼ ਕਰਦੇ ਆ ਤੇ ਸਾਨੂੰ ਉਹਨਾਂ ਡਿਟੇਨ ਕੀਤਾ, ਧਰਨਾ ਨਹੀਂ ਲਾਉਣ ਦਿੱਤਾ ਜਾਂਦਾ ਰਿਹਾ, ਜਿਹੜਾ ਵੀ ਸਾਡਾ ਲੋਕਤੰਤਰਿਕ ਹੱਕ ਆ।
ਦਿੱਲੀ ਦੇ ਵਿੱਚ ਤੇ ਪੰਜਾਬ ਦੇ ਵਿੱਚ ਧਰਨੇ ਲਾ ਲਾ ਕੇ ਇਹਨਾਂ ਨੇ ਸਰਕਾਰ ਬਣਾਈ ਔਰ ਝੂਠ ਬੋਲ ਬੋਲ ਕੇ। ਦੇਖੋ, ਸਭ ਤੋਂ ਵੱਡਾ ਵਾਅਦਾ ਕੀਤਾ ਸੀ ਇਹਨਾਂ ਨੇ ਪੰਜਾਬ ਦੇ ਵਿੱਚ ਵੀ ਬੀਬੀਆਂ ਨੂੰ 1000 ਰੁਪਏ ਦੇਵਾਂਗੇ। ਬੀਬੀਆਂ ਨੇ ਕੰਨੋਂ ਫੜ ਫੜ ਕੇ ਬੰਦਿਆਂ ਨੂੰ ਵੋਟਾਂ ਪਾਈਆਂ ਵੀ ਤੁਸੀਂ ਵੋਟਾਂ ਪਾਓ, ਨਹੀਂ ਤੇ ਇਹ 1000 ਰੁਪਈਆ ਸਾਨੂੰ ਨਹੀਂ ਮਿਲਣਾ। ਉਸੇ ਦੀ ਬੁਨਿਆਦ ਉੱਤੇ ਇਹ ਸਰਕਾਰ ਪੰਜਾਬ 'ਚ ਬਣੀ। ਪੰਜਾਬ ਦੇ ਲੋਕਾਂ ਨੇ ਬਦਲਾਅ ਦੇ ਨਾਂ ਤੇ ਬਹੁਤ ਵੱਡਾ ਫਤਵਾ ਦਿੱਤਾ। ਪੰਜਾਬ 'ਚ 92 ਵਿਧਾਇਕ ਜਿੱਤ ਕੇ ਜਿਤਾ ਕੇ ਇਹਨਾਂ ਨੇ ਵਿਧਾਨ ਸਭਾ 'ਚ ਭੇਜੇ। ਔਰ ਦੇਖੋ, ਪੰਜਾਬ ਦੇ ਲੋਕਾਂ, ਉਹਨਾਂ ਲੋਕਾਂ ਨਾਲ ਇਹ ਧੋਖਾ ਕਰ ਰਹੀ ਸਰਕਾਰ। ਇੱਕ ਮਹੀਨਾ ਬੀਤ ਗਿਆ, ਅੱਜ 2 ਅਕਤੂਬਰ ਨੂੰ ਪੂਰਾ ਇੱਕ ਮਹੀਨਾ ਹੋਇਆ ਨਾ ਵਿਧਾਨ ਸਭਾ 'ਚ ਬਿੱਲ ਪਾਸ ਕੀਤੇ ਹੋਏ ਨੇ। ਜਿਹੜਾ ਰਾਹਤ ਦੇਣ ਵਾਲਾ ਬਿੱਲ ਹੁੰਦਾ, ਹਵਾ 'ਚ ਉੱਡ ਜਾਂਦਾ। ਜਿਹੜੇ ਕਲੈਕਟਰ ਰੇਟ ਵਧਾਏ ਜ਼ਮੀਨਾਂ ਦੇ ਜਾਂ ਪੈਟਰੋਲ ਡੀਜ਼ਲ ਵਧਾਉਣੇ ਹੁੰਦੇ ਆ, ਉਹ ਰਾਤ 12 ਵਜੇ ਤੋਂ ਲਾਗੂ ਕਰ ਦਿੰਦੇ ਆ। ਹੁਣ ਦੇਖੋ, ਇਹ ਪਤਾ ਹੀ ਨਹੀਂ ਵੀ ਇਹ ਬਿੱਲ ਕਿੱਥੇ ਆ। ਮੁੱਖ ਮੰਤਰੀ ਸਾਹਿਬ, ਤੁਹਾਨੂੰ ਬੇਨਤੀ ਕਰਦੇ ਆ ਵੀ ਜੇ ਤੁਹਾਡਾ ਕੋਈ ਆਖੇ ਨਹੀਂ ਲੱਗਦਾ ਜਾਂ ਇਹ ਜਿਹੜੇ ਐਲਾਨ ਹਵਾ 'ਚ ਰਹਿ ਜਾਣੇ ਹੁੰਦੇ ਆ, ਸਿਰਫ ਫੋਕੀ ਵਾਹ ਵਾਹ ਵਾਸਤੇ, ਉਹ ਤਾੜੀਆਂ ਵਜਾਉਣ ਵਾਸਤੇ, ਕਿਉਂਕਿ ਦੋ ਵਾਰੀ ਐਲਾਨ ਕੀਤਾ, ਤੀਸਰੀ ਵਾਰੀ ਬਿੱਲ ਪਾਸ ਹੋ ਗਿਆ ਤੇ ਲੇਕਿਨ ਉਹ ਬਿੱਲ ਹਵਾ ਦੇ ਵਿੱਚ ਹੀ ਰਹਿ ਗਿਆ। ਸਾਨੂੰ ਇਹ ਸਪਸ਼ਟੀਕਰਨ ਦਿੱਤਾ ਜਾਵੇ ਇਸ ਚੀਜ਼ ਦਾ ਵੀ ਉਹ ਗਵਰਨਰ ਸਾਹਿਬ ਕੋਲ ਫਾਈਲ ਭੇਜੀ ਵੀ ਆ ਕਿ ਨਹੀਂ ਭੇਜੀ ਤੁਸੀਂ? ਜੇ ਬਾਕੀ ਫਾਈਲਾਂ ਸਾਈਨ ਹੋ ਗਏ ਤੇ ਇਹ ਫਾਈਲ ਤੇ ਕਿਉਂ ਨਹੀਂ ਸਾਈਨ ਹੋਏ? ਤੁਸੀਂ ਲੁਧਿਆਣੇ ਕਹਿਣ ਡੇ ਜੇ ਵੀ ਜੇ ਕੋਈ ਅਫਸਰ ਜਾਂ ਤਹਿਸੀਲਦਾਰ ਕੋਈ ਰਿਸ਼ਵਤ ਲੈਂਦਾ, ਉਹਦੀ ਵੀਡੀਓ ਬਣਾ ਲਿਓ। ਮੈਂ ਕਹਿੰਦਾ ਵੀ ਕੋਈ ਅਫਸਰ ਵੀਡੀਓ ਬਣਾਉਣ ਦੇਵੇਗਾ, ਰਿਸ਼ਵਤ ਲੈਣ ਦੀ ਵੀਡੀਓ ਬਣਾਉਣ ਦੇਵੇਗਾ? ਇਹ ਸਰਾਸਰ ਗਲਤ ਆ। ਥੋੜ੍ਹਾ ਜਿਹਾ ਜ਼ਮੀਨ ਤੇ ਆਓ, ਥੱਲੇ ਆ ਕੇ ਵੇਖੋ ਹਕੀਕਤ ਹੀ ਕੀ ਆ। ਮਹਾਰਾਜਾ ਰਣਜੀਤ ਸਿੰਘ ਦੀ ਤੁਸੀਂ ਫੋਟੋ ਲਾਈ ਪਿੱਛੇ ਆਪਣੇ, ਲੇਕਿਨ ਮਹਾਰਾਜਾ ਰਣਜੀਤ ਸਿੰਘ ਦੀ ਜਿਹੜੀ ਉਹਦੀ ਫੀਡਬੈਕ ਸੀ, ਉਹ ਤਾਂ ਆਪ ਲੈਂਦੇ ਸੀ।
ਤੂੰ ਆਪਣਾ ਕਰ, ਮੇਰਾ ਨਾ ਛੇੜ। ਮੈਂ ਸੁਣਦਾ ਪਿਆ ਨਾ। ਸਿੱਧਾ ਕਹਿ, ਮੈਨੂੰ ਕਹਿ, ਮੇਰੇ ਹੱਥ ਨਹੀਂ ਮੇਰੇ ਹਿਲਾਉਣਾ।
ਹੁਣ ਤੇ ਸੋਸ਼ਲ ਮੀਡੀਆ ਦਾ ਜ਼ਮਾਨਾ ਵਾ, ਝੱਟ ਪਤਾ ਲੱਗ ਜਾਂਦਾ ਕੀ ਆ। ਥੱਲੇ ਜਾ ਕੇ ਵੇਖੋ ਤਹਿਸੀਲਾਂ 'ਚ ਕੀ ਹਾਲ ਆ। ਸਰਕਾਰ ਕੱਟੜ ਇਮਾਨਦਾਰ ਆ ਗਈ ਆ। ਜਿਹੜਾ 5000 'ਚ ਕੰਮ ਹੁੰਦਾ ਸੀ ਪਹਿਲਾਂ ਰਿਸ਼ਵਤ ਦੇ ਵਿੱਚ, ਹੁਣ 25,000 ਦੇ ਰੁਪਈਏ ਵਿੱਚ ਹੋਣ ਡਿਆ, ਕਿਉਂਕਿ ਸਰਕਾਰ ਇਮਾਨਦਾਰ ਆ ਗਈ ਆ। ਜਿਹੜਾ ਤੁਸੀਂ ਕਹਿਣ ਡੇ ਜੇ ਵੀ ਬਿਜਲੀ ਦਾ ਮੀਟਰ ਲੱਗੇਗਾ, ਕਲੋਨੀ ਭਾਵੇਂ ਲੀਗਲ ਹੈ ਚੱਲ ਇਲੀਗਲ ਆ, ਉਹ ਦੇਖੋ ਐਲਾਨ ਤੁਹਾਡੇ ਹਵਾ 'ਚ ਰਹਿ ਜਾਂਦੇ ਆ। ਕੇਜਰੀਵਾਲ ਸਾਹਿਬ ਦੀ ਮੌਜੂਦਗੀ ਵਿੱਚ ਲੁਧਿਆਣੇ ਵਿੱਚ ਤੁਸੀਂ ਪਿਛਲੇ ਸਾਲ ਇਹ ਐਲਾਨ ਕੀਤਾ ਸੀ ਵੀ ਕਲੋਨੀ ਬਾਅਦ 'ਚ ਵੇਖਾਂਗੇ ਵੀ ਪਾਸ ਆ ਕਿ ਨਹੀਂ ਪਾਸ ਆ, ਲੇਕਿਨ ਕਿਸੇ ਗਰੀਬ ਬੰਦੇ ਦਾ ਬੱਚਾ ਜਿਹੜਾ ਵਾ, ਗਰੀਬ ਪਰਿਵਾਰ ਦਾ ਬੱਚਾ ਦੀਵੇ 'ਚ ਪੜ੍ਹੇਗਾ, ਦੀਵਾ ਬਾਲੇਗਾ, ਉਹ ਦੀਵਾ ਹੀ ਬਾਲੇਗਾ ਜਦੋਂ ਤੁਸੀਂ ਮੀਟਰ ਨਹੀਂ ਲਾਉਣਾ। ਜਦੋਂ ਬਿਜਲੀ ਮਤਲਬ ਚੋਰੀ ਕਰਨ ਵਾਸਤੇ ਤੁਸੀਂ ਮਜਬੂਰ ਕਰਨ ਦੇ ਜੇ, ਜੇ ਬੱਤੀ ਫ੍ਰੀ ਕੀਤੀ ਆ ਫਿਰ ਮੀਟਰ ਵੀ ਬੰਦ ਕਰ ਦਿਓ। ਕਾਹਦੇ ਵਾਸਤੇ ਮੀਟਰ ਲਾਉਣੇ ਆ? ਜੇ ਬਿਜਲੀ ਤਾਂ ਮੀਟਰ 'ਚ ਆਉਂਦੀ ਜਾਂ ਉਤਰਾ ਆਉਂਦੀ ਆ, ਲੋਕਾਂ ਨੂੰ ਕਿਉਂ ਪਰੇਸ਼ਾਨ ਕਰਨ ਦੇ ਜੇ? ਇਹ ਐਡੀ ਵੱਡੀ ਪਰੇਸ਼ਾਨੀ ਆ। ਇਹਦੇ ਹੱਲ ਵਾਸਤੇ ਜੇ ਕੋਈ 3 ਸਾਲਾਂ ਬਾਅਦ ਤੁਹਾਡੀ ਜਾਗ ਖੁੱਲੀ ਆ, ਸਾਨੂੰ 3 ਸਾਲ ਹੋ ਗਏ ਲਗਾਤਾਰ ਸੰਘਰਸ਼ ਕਰਦਿਆਂ ਨੂੰ ਵੀ ਇਹਨੂੰ ਸਿਆਪੇ ਨੂੰ ਬੰਦ ਕਰੋ, ਕਿਉਂਕਿ NOC ਦੇ ਕਾਰਨ ਲੋਕ ਖੱਜਲ ਖਰਾਬ ਹੋਣ ਡੇ ਆ। ਤਹਿਸੀਲਾਂ 'ਚ ਜਾ ਕੇ ਵੇਖੋ ਭਲਾ ਕੀ ਹਾਲ ਹੋਣ ਡਿਆ ਉੱਥੇ ਤਹਿਸੀਲਾਂ ਦੇ ਵਿੱਚ।
ਅਗਲੀ ਕਾਰਵਾਈ ਕੀ ਤੁਹਾਡੀ ਇਸ ਜਿਵੇਂ?
ਅਗਲੀ ਕਾਰਵਾਈ ਵੇਖੋ, ਪਹਿਲਾਂ ਤਾਂ ਅਸੀਂ ਬੇਨਤੀ ਕਰਨ ਡੇ ਹਾਂ ਸਰਕਾਰ ਨੂੰ, ਪੰਜਾਬ 'ਚ 4 ਵਿਧਾਨ ਸਭਾ 'ਚ ਜਿਮਨੀ ਚੋਣਾਂ ਹੋਣੀਆਂ ਅਗਾਂਹ ਅੱਗੇ। ਜਿਮਨੀ ਚੋਣਾਂ ਜਿੱਥੇ ਇੱਥੇ ਹੋਣਗੀਆਂ, ਆਪਾਂ ਜਾ ਕੇ ਸਰਕਾਰ ਨੂੰ ਨੰਗਿਆਂ ਕਰਾਂਗੇ ਵੀ ਇਹ ਬਿਲਕੁਲ ਝੂਠ ਦੇ ਪਲੰਦੇ ਜੇ, ਇਹ ਐਲਾਨ ਕਰੀ ਜਾਣ ਡੇ ਆ, ਅੱਗਾ ਦੌੜ ਤੇ ਪਿੱਛਾ ਚੌੜ ਉਹ ਹੈਗਾ ਵਾ। ਹੁਣ ਪੰਚਾਇਤੀ ਚੋਣਾਂ ਹੋਣੀਆਂ, ਉਹ ਤੋਂ ਬਾਅਦ ਕਾਰਪੋਰੇਸ਼ਨ ਦੀਆਂ ਇਲੈਕਸ਼ਨਾਂ ਹੋਣੀਆਂ ਵਾ। ਇੰਨਾ ਇੰਨਾ ਸਮਾਂ ਲੰਘ ਗਿਆ, ਇਹ ਇਲੈਕਸ਼ਨ ਕਿਉਂ ਨਹੀਂ ਕਰਾਉਂਦੇ? ਜੇ ਮਾਨ ਸਾਹਿਬ ਕਹਿੰਦੇ ਸੀ ਵੀ ਪਾਰਲੀਮੈਂਟ ਦੇ ਇਲੈਕਸ਼ਨਾਂ ਵਿੱਚ 13-13 ਹੁੰਜਾ ਫੇਰਾਂਗੇ ਆਪਾਂ, ਹੁੰਜਾ ਤੇ ਇਹਨਾਂ ਦਾ ਫਿਰ ਗਿਆ, ਮਾਂਜਾ ਫਿਰ ਗਿਆ ਇਹਨਾਂ ਨੂੰ ਜਾ ਕੇ। 13 ਚੋਂ 3 ਸੀਟਾਂ ਆਈਆਂ, ਉਹਦੇ ਵਿੱਚ ਰੀਅਲ ਸਟੇਟ ਕਾਰੋਬਾਰੀਆਂ ਦਾ ਬੜਾ ਵੱਡਾ ਯੋਗਦਾਨ ਆ। ਜੇ ਪੰਜਾਬ ਦੇ ਭੋਲੇ ਭਾਲੇ ਲੋਕ 92 ਸੀਟਾਂ ਜਿਤਾ ਸਕਦੇ ਆ, ਇਹ ਪੇਪਰ ਦੇ ਕੇ ਨਹੀਂ ਪਾਸ ਹੋਏ।